ਕਿ ਵਾਰ ਲਾਈਕ ਸਿਚੁਏਸ਼ਨ ਹੈ। ਕਈ ਲੋਕੀ ਇਹਨੂੰ ਵਾਰ ਕਹਿੰਦੇ ਆ, ਕਈ ਕਹਿ ਰਹੇ ਵਾਰ ਲਾਈਕ ਸਿਚੁਏਸ਼ਨ ਹੈ। ਸੈਂਸਿਟਿਵ ਮਾਮਲਾ ਹੈ ਵੀ ਇਹੋ ਜਿਹੀ ਗੱਲ ਜਿਹੜੀ, ਕਿਉਂਕਿ ਟਾਈਮ ਇਹੋ ਜਿਹਾ ਚੱਲ ਰਿਹਾ ਹੈ ਕਿ ਹਰ ਇੱਕ ਚੀਜ਼ ਨੂੰ ਮੋਨੀਟਰ ਕਰਨਾ, ਹਰ ਇੱਕ ਚੀਜ਼ ਦੇ ਉੱਤੇ ਡਿਸਕਸ਼ਨ ਕਰਨਾ ਔਰ ਹਰ ਇੱਕ ਚੀਜ਼ ਦਾ ਸੋਲਿਊਸ਼ਨ ਲੱਭਣਾ, ਉਹ ਇੰਪੋਰਟੈਂਟ ਹੁੰਦਾ।
ਜੀ।
ਉਹ ਪੰਜਾਬ ਦੇ ਅਸੀਂ ਵਸਨੀਕ ਹਾਂ ਤੇ 553 ਕਿਲੋਮੀਟਰ ਦਾ ਬਾਰਡਰ ਸਾਡਾ ਲੱਗਦਾ ਹੈ, ਜਿਹਨੂੰ ਪਾਕਿਸਤਾਨ ਨਾਲ ਕਹਿ ਲਓ, ਜੰਮੂ ਦਾ ਵੀ ਲੱਗਦਾ ਹੈ, ਜੰਮੂ ਕਸ਼ਮੀਰ ਦਾ ਵੀ ਲੱਗਦਾ ਹੈ, ਉਧਰ ਰਾਜਸਥਾਨ ਦਾ, ਗੁਜਰਾਤ ਦਾ ਵੀ ਲੱਗਦਾ। ਲੇਕਿਨ ਜ਼ਿਆਦਾਤਰ ਜਿੰਨੀ ਵੀ ਮੋਨੀਟਰਿੰਗ ਹੈਗੀ ਹੈ, ਕਿਉਂਕਿ ਸੈਂਟਰ ਤਾਂ ਕਰ ਹੀ ਰਹੀ ਹੈ, ਸਟੇਟ ਦੇ ਵੀ ਕੁਝ ਰਿਸਪੌਂਸਿਬਿਲਟੀਆਂ ਹੁੰਦੀਆਂ। ਅੱਜ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਗੱਲ ਕਹੀ ਕਿ ਐਂਟੀ ਡਰੋਨ ਡਿਵਾਈਸਸ ਸੈਂਟਰ ਨੇ ਲਾਏ ਹੋਏ ਨੇ, ਬੀਐਸਐਫ ਨੇ ਲਾਏ ਹੋਏ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਲੇਕਿਨ ਆਪਣੀ ਤਰਫ ਤੋਂ ਸੈਕਿੰਡ ਡਿਫੈਂਸ ਮੈਕੈਨਿਜ਼ਮ, ਕਿਉਂਕਿ ਨੰਬਰ ਅੱਜ ਜਿਹੜਾ ਅੱਗੇ ਆ ਰਿਹਾ ਨਾ ਕਿ ਕਿੰਨੇ ਡਰੋਨਸ ਆ ਗਏ ਨੇ ਜਿਨ੍ਹਾਂ ਨੂੰ ਗੇਰ ਦਿੱਤਾ ਗਿਆ, ਉਹ ਕਾਫੀ ਵੱਡਾ ਨੰਬਰ ਹੈ।
ਜੀ
ਤੁਸੀਂ ਜਿਵੇਂ ਪਹਿਲਾਂ ਦੱਸਦੇ ਪਏ ਸੀ ਵੀ ਇਹ ਡਰੋਨਸ ਦੇ ਬਾਰੇ ਪਤਾ ਲੱਗਿਆ, ਟਰਕਿਸ਼ ਡਰੋਨਸ ਨੇ, ਕਿਹੜੇ ਕੰਟਰੀਜ਼ ਉਹਨਾਂ ਦੀ ਮਦਦ ਕਰ ਰਹੇ ਆ। ਅੱਜ ਟਾਈਮ ਹੈ ਕਿ ਸਟੇਟ ਤੇ ਸੈਂਟਰ ਫੋਰਸਿਸ, ਬੀਐਸਐਫ ਨਾਲ ਮਿਲ ਕੇ ਸਾਰੀ ਆਰਮੀ ਦੀਆਂ, ਬੇਸ਼ੱਕ ਉਹ ਨੇਵੀ ਦੀ ਹੋਏ, ਏਅਰ ਫੋਰਸ ਦੀ ਹੋਏ, ਕਿਉਂਕਿ ਏਅਰ ਫੋਰਸ ਦਾ ਕਾਫੀ ਵੱਡਾ ਰੋਲ ਇੱਥੇ ਲੱਗਦਾ ਹੈਗਾ ਕਿ ਉਹ ਕਾਫੀ ਰਿਸਪੌਂਸਿਬਿਲਟੀ ਨਾਲ ਅੱਗੇ ਕੰਮ ਵੀ ਕਰਦੇ ਪਏ ਨੇ। ਮੈਂ ਸਮਝਦਾ ਵੀ ਸੈਂਟਰ ਜਿੱਥੇ ਕੰਮ ਕਰ ਰਹੀ ਹੈ, ਉੱਥੇ ਸਟੇਟ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸਰਕਾਰ ਹੈਗੀ ਹੈ, ਐਂਟੀ ਡਰੋਨ ਡਿਵਾਈਸ ਦੀ ਗੱਲ ਕਰ ਲਓ, ਜਿਹੜੇ ਲੋਕਾਂ ਨੂੰ ਬਚਾਉਣ ਲਈ, ਕਿਉਂਕਿ ਹੁਣ ਜਿਵੇਂ ਸਾਰਾ ਸਿਸਟਮ ਚੱਲਦਾ ਪਿਆ ਪੂਰੀ ਸਟੇਟ ਦੇ ਅੰਦਰ ਬਲੈਕਆਊਟ ਜਿਹੜਾ ਹੈ ਅੱਜ ਇਸ ਟਾਈਮ ਤੇ ਵੀ ਹੋਇਆ ਹੋਇਆ। ਆਪਾਂ ਜਿਹੜੇ ਮਰਜ਼ੀ ਜਗ੍ਹਾ ਦੀ ਗੱਲ ਕਰੀਏ, ਤੁਸੀਂ ਮੋਹਾਲੀ ਦੀ ਕੁਝ ਪਿਕਚਰਾਂ ਦਿਖਾ ਰਹੇ ਸੀਗੇ, ਅਸੀਂ ਤੇ ਤੁਹਾਡੇ ਚੈਨਲ ਥਰੂ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਇਸ ਟਾਈਮ ਦੇ ਉੱਤੇ ਆਪਾਂ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਜਿੱਥੇ ਤੱਕ ਹੋ ਸਕਦਾ ਫੋਲੋ ਕਰੀਏ, ਕਿਉਂਕਿ ਪੈਨਿਕ ਦਾ ਵੀ ਇੱਕ ਐਟਮੋਸਫੇਅਰ ਕ੍ਰੀਏਟ ਹੁੰਦਾ ਜਿੱਥੇ ਬਲੈਕ ਮਾਰਕੀਟਿੰਗ ਦੀ ਗੱਲ ਹੁੰਦੀ ਹੈ, ਉਸ ਦਾ ਵੀ ਐਟਮੋਸਫੇਅਰ ਹੁੰਦਾ।
ਜੀ,
ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਟੈਕਟ ਕਰਨਾ ਜਿੱਥੇ ਸੈਂਟਰ ਦਾ ਕੰਮ ਹੈ, ਸਟੇਟ ਦਾ ਵੀ ਉਨਾ ਹੀ ਇੰਪੋਰਟੈਂਟ ਕੰਮ ਹੈ। ਔਰ ਸਾਡੇ ਜਿੰਨੇ ਵੀ ਮਿਨਿਸਟਰ ਨੇ, ਜਿੰਨਾ ਤੁਸੀਂ ਬਾਰਡਰ ਦੇਖੋਗੇ, ਅਗਰ ਬਾਰਡਰ ਦੀ ਗੱਲ ਕਰਾਂ ਤੇ 13 ਹਲਕੇ ਇਹੋ ਜਿਹੇ ਨੇ ਪੰਜਾਬ ਦੇ ਜਿਨ੍ਹਾਂ ਨਾਲ ਬਾਰਡਰ ਜਿਹੜਾ ਅਸੀਂ ਸ਼ੇਅਰ ਕਰਦੇ ਹਾਂ। ਉਸ 'ਚ ਡਿਸਟ੍ਰਿਕਟਸ ਕਹਿ ਲਓ ਤੇ 6 ਡਿਸਟ੍ਰਿਕਟਸ ਨੇ, ਲੋਕ ਸਭਾ ਕਹਿ ਲਓ ਤੇ 5 ਲੋਕ ਸਭਾ ਨੇ। ਫਾਜ਼ਿਲਕਾ ਦੀ ਗੱਲ ਕਰ ਲਓ, ਬੇਸ਼ੱਕ ਫਿਰੋਜ਼ਪੁਰ ਦੀ ਗੱਲ ਕਰ ਲਓ, ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ, ਇਹ ਸਾਰੇ ਏਰੀਆਜ਼ ਤੇ ਸਾਡੇ ਸਾਰੇ ਮਿਨਿਸਟਰਸ ਨੂੰ ਸਟੇਸ਼ਨ ਕਰ ਦਿੱਤਾ ਗਿਆ ਤਾਂ ਕਿ ਕਿਸੇ ਵੀ ਲੈਵਲ ਦੇ ਉੱਤੇ ਪੈਨਿਕ ਨੂੰ ਕ੍ਰੀਏਟ ਕੀਤਾ ਜਾਏ। ਆਫੀਸਰਸ ਚੰਗਾ ਕੰਮ ਕਰ ਰਹੇ ਨੇ, deputy commissioners, chief secretary office, CM office, ਇਹ ਸਾਰਿਆਂ ਨਾਲ ਜਿਹੜੀ ਲੈਫਟੀਨੈਂਟ ਹੈਗੇ ਨੇ ਵਧਾਵਨ ਸਾਹਿਬ, ਉਹਨਾਂ ਨਾਲ ਰੈਗੂਲਰ ਇਨ ਟੱਚ ਨੇ ਸਾਰੀ ਜਗ੍ਹਾ ਤੇ ਜਿੱਥੇ ਜਿੱਥੇ।
ਠੀਕ ਹੈ, ਯਾਨੀ ਤਿਆਰੀ ਪੂਰੀ।